ਮਿੱਤਰੋ, ਡੇਰਾ ਬਾਬਾ ਬੂਥੀ ਵਾਲੇ ਅਸੀਂ ਪਹੁੰਚ ਚੁੱਕੇ ਹਾਂ। ਦੇਖੋ ਜੀ ਘਾਬਦਾ ਤੇ ਇੱਧਰ ਵਧੀਆ ਤਿਆਰੀਆਂ ਚੱਲ ਰਹੀਆਂ ਨੇ। ਆਹ ਦੇਖੋ, ਵਧੀਆ ਦੇਖੋ ਜੀ, ਐਨ ਕਿੰਨੀ ਸਾਫ਼ ਤਰੀਕੇ ਨਾਲ ਸਫਾਈ ਚੱਲ ਰਹੀ ਦੇਖੋ। ਇੱਧਰ ਪ੍ਰਧਾਨ ਜੀ ਨੇ ਫੁੱਲ ਝੱਟ ਲਾ ਰੱਖੇ। ਦੇਖੋ ਜੀ ਕਿਵੇਂ ਵਧੀਆ ਕੜਾਹੀ ਮਾਂਜ ਰਹੇ ਨੇ ਇੱਧਰੋਂ। ਅਨਾਰ ਪ੍ਰਧਾਨ ਜੀ ਵੀ ਫਿਰਦੇ ਨੇ ਉਰੇ। ਕੜਾਹੀਆਂ ਦੇਖੋ ਜੀ ਕਿੰਨੀਆਂ ਨੇ। ਆਹ ਦੇਖੋ, ਦੇਖੋ ਕਿਵੇਂ ਕਿੰਨੀਆਂ ਸਾਫ਼ ਕਰ ਕਰ ਧਰਤੀਆਂ ਜੀ। ਦੇਖੋ ਉਹ ਸਾਹਮਣੇ ਬਾਬਾ ਬੂਥੀ ਵਾਲੇ ਜੀ, ਉਹ ਦੇਖੋ ਉਹ ਸਾਹਮਣੇ ਜੀ ਬਾਬਾ ਬੂਥੀ ਵਾਲੇ ਜੀ ਡੇਰਾ। ਤੇ ਇੱਧਰ ਸਫਾਈਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਅੰਦਰ ਭੱਠੀ ਚੱਲ ਰਹੀ ਹੈ ਦੇਖੋ, ਇੱਧਰ ਡੇਗੇ ਡੂਗੇ ਚੱਲ ਰਹੇ ਨੇ ਪ੍ਰਧਾਨ ਜੀ। ਤੇ ਦੇਖੋ ਉਹ ਭੱਠੀ ਚੱਲ ਰਹੀ ਹੈ ਜੀ। ਦੇਖੋ ਪ੍ਰਧਾਨ ਜੀ ਸਾਡੇ ਗਰਮ ਪਾਣੀ ਲੈ ਕੇ ਆ ਰਹੇ ਨੇ। ਆਹ ਦੇਖੋ ਫੁੱਲ ਅੱਗ ਚੱਲ ਰਹੀ, ਦੇਖੋ ਪਾਣੀ ਜਮੀ ਉੱਪਰ ਲਿਆ ਜੀ, ਇਹ 'ਚ ਪਾਣੀ ਉਬਲਦਾ ਉਬਲਦਾ ਇਹ 'ਚ ਪਾ ਰਹੇ ਜੀ। ਦੇਖੋ ਅੰਦਰ ਭੱਠੀ ਚੱਲ ਰਹੀ ਆ ਤੇ ਇੱਧਰ ਸਾਰੇ ਦੇਗੇ ਨੇ ਜੀ। ਦੇਖੋ ਕਿੰਨੇ ਦੇਗੇ ਮਾਰ ਰਹੇ ਜੀ। ਦੇਖੋ ਕਿੰਨਾ ਪਾਣੀ ਉੱਪਰ ਲਿਆ, ਦੇਗੇ ਮਾਰ ਰਹੇ ਆ ਜੀ। ਦੇਖੋ ਤੁਹਾਨੂੰ ਕਿਹਾ ਸੀ ਵੀ ਅਸੀਂ ਬਾਬਾ ਬੂਥੀ ਵਾਲੇ ਘਾਬਦਾ ਸਫਾਈ ਕਰਨ ਜਾਵਾਂਗੇ, ਤਿੰਨ ਦਿਨ ਹੋ ਰਹੀਆਂ ਜੀ। ਤੇ ਆਹ ਦੇਖੋ, ਆਹ ਦੇਖੋ ਕਿਵੇਂ ਲੱਗ ਰਹੇ ਨੇ ਜੀ ਸਫਾਈਆਂ ਕਰਨ, ਕੜਾਹੀਆਂ ਸਾਫ਼ ਕਰਨ। ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਜੀ। ਦੇਖੋ ਜੀ ਕੜਾਹੀਆਂ ਦਾ ਅੱਧੀਆਂ ਮਾਂਜ ਵੀ ਦਿੱਤੀਆਂ। ਉਹ ਸਾਹਮਣੇ ਬਾਬਾ ਬੂਥੀ ਜੀ ਵਾਲਾ ਡੇਰਾ ਗਾ ਤੇ ਇੱਧਰ ਨਾਰ ਪ੍ਰਧਾਨ ਫਿਰਦਾ ਸਾਡੇ ਆ Mahi Pardhan ਜੀ।
ਉਹਦਾ ਵਿੱਚ ਤਾਂ ਸਾਫ ਪਿਆ ਗਾ, ਨਾਲੇ ਦੇਖੀ ਪਾਣੀ ਕਰਕੇ ਦੱਸ।
ਦੇਖੋ ਨਾਰੂ ਜੀ ਭੱਠੀ 'ਚ ਪਾ ਕੇ ਆਉਣਗੇ ਹੁਣ ਇਹ ਪਾਣੀ ਠੰਡਾ ਵੀ
ਉੱਤਰ ਨਹੀਂ ਦਿੰਦਾ ਇਹ।
ਠੰਡ ਨਾ ਚੜ ਜੇ। ਗਰਮ ਗਰਮ ਪਾਣੀ ਨਾਲ ਧੋ ਰਹੇ ਨੇ ਦੇਗੇ ਜੀ। ਠੰਡ 'ਚ ਕਿਉਂ ਠੰਡੇ ਪਾਣੀ ਨਾਲ ਧੋਣੇ ਬਹੁਤ ਔਖੇ ਨੇ ਜੀ, ਤਾਂ ਕਰਕੇ ਦੇਖੋ ਗਰਮ ਗਰਮ ਪਾਣੀ। ਆਹਾ ਹਾ, ਲਓ ਬਈ, ਓ ਗਰਮ ਗਰਮ ਪਾਣੀ ਆ। ਦੇਖੋ ਭੱਠੀ ਚੱਲ ਰਹੀ ਹੈ ਜੀ ਐਨ ਫੁੱਲ ਸਪੀਡ ਤੇ, ਗਰਮ ਗਰਮ ਪਾਣੀ ਆਂਦਾ। ਦੇਖੋ ਪ੍ਰਧਾਨ ਲਈ ਸਾਡਾ ਨਾਰ ਪ੍ਰਧਾਨ। ਇੱਧਰ ਪਾਓ ਜੀ ਆ ਭੱਠੀ 'ਚ, ਇਹ 'ਚ ਦੇਖੋ ਜੀ ਆ ਪਾਤਾ ਪਾਣੀ ਗਰਮ ਗਰਮ। ਇੱਧਰ ਵੀ ਪਾ ਦਿਓ, ਪਾ ਦਿਓ, ਪਾ ਦਿਓ, ਇਹਨਾਂ ਨੂੰ ਠੰਡ ਨਾ ਲੱਗੇ। ਦੇਖੋ ਜੀ ਇੱਕ ਨੂੰ ਦੋ ਦੋ ਲੱਗ ਰਹੇ ਨੇ, ਵਧੀਆ ਕੜਾਹੀਆਂ ਸਾਫ਼ ਹੋ ਰਹੀਆਂ ਨੇ। ਦੇਖੋ ਦੇਖੋ ਇੱਧਰ ਸਮਾਰ ਸਮਾਰ ਐਨ। ਦੇਖੋ ਕੜਾਹੀਆਂ ਚਕਾ ਚੱਕ ਕਰਤੀਆਂ ਜੀ, ਜਮੀ ਨਵੀਆਂ ਬਣਾਤੀਆਂ। ਦੇਖੋ ਕਿੰਨੀ ਸੇਵਾ ਚੱਲ ਰਹੀ ਹੈ ਜੀ।
ਨਾਰ ਪੰਜਾਬੀ ਨੂੰ ਕਹ ਉਹ ਲੈ ਕੇ ਪਾਣੀ ਲੈ ਕੇ।
ਨਾਰ ਪੰਜਾਬੀ ਨੂੰ ਕਹਿ ਕੇ ਆਈ ਪਾਣੀ ਭੇਜੋ। ਨਾਰ ਪੰਜਾਬੀ ਕਿੱਥੇ ਆਈ ਪਾਣੀ ਵਾਲਾ? ਆ ਗਿਆ ਨਾਰ ਪੰਜਾਬੀ, ਹੁਣੇ ਪਾਣੀ ਲੈ ਕੇ ਆਊਗਾ ਨਾਰ ਪੰਜਾਬੀ। ਦੇਖੋ, ਉਹ ਵਾਹ ਵੀ ਵਾਹ, ਦੇਖੋ ਜੀ, ਆ ਗਰਮ ਗਰਮ ਪਾਣੀ। ਓ ਹੋ, ਥੱਲੇ ਭੱਠੀ ਚੱਲ ਰਹੀ ਐਨ ਫੁੱਲ ਤੇਜ਼। ਵਾਹ ਵੀ ਵਾਹ, ਗਰਮ ਗਰਮ ਪਾਣੀ ਚੱਲਦਾ, ਫੁੱਲ ਤੱਤਾ ਹੀ ਪਾਣੀ। ਇਹ ਭੱਠੀ ਐਨ ਤੇਜ਼ ਚੱਲ ਰਹੀ ਹੈ ਇੱਧਰ। ਵਧੀਆ ਸਾਰੀਆਂ ਧੋਵਾਂਗੇ ਜੀ, ਕੜਾਹੀਆਂ ਵੀ ਧੋਤੀਆਂ ਦੇਖੋ ਜੀ। ਦੇਖੋ ਜੀ, ਹੁਣ ਆਪਾਂ ਦੇਗੇ ਮਾਂਜਦੇ ਨੇ, ਪ੍ਰਦੀਪ ਧੀਮਾਨ ਵੀਡੀਓ ਬਣਾ ਰਹੇ ਨੇ।
ਦੇਖੋ ਜੀ, ਜਸ਼ਨ ਦੇਗੇ ਮਾਂਜਣ ਚੱਲਿਆ। ਬਹੁਤ ਵੱਡੀ ਸੇਵਾ ਕਰਨ ਚੱਲੇ ਨੇ ਇਹ ਮੁੰਡੇ ਨੌਜਵਾਨ। ਆਹ ਦੇਖੋ ਜੀ, ਲੱਕੀ ਬਹੁਤ ਬਹੁਤ ਵੱਡੀ ਸੇਵਾ ਕਰ ਰਿਹਾ ਹੈ। ਇੱਧਰ ਦੀਪ ਲੱਗ ਰਿਹਾ ਜੀ, ਦੇਖੋ ਸੇਵਾ ਕਰਨ।